ਸਰ, ਮੇਰਾ ਨਾਮ ਡਾਕਟਰ ਐਚਪੀ ਸਿੰਘ ਹੈ। ਮੈਂ ਐਨਆਰਆਈ ਵਿੰਗ ਦਾ ਐਸਐਮਓ ਹਾਂ ਤੇ ਸੈਕੰਡ ਇਹ ਹੈ ਕਿ ਮੈਂ ਇਸ ਸੰਸਥਾ ਦਾ ਪ੍ਰੈਜ਼ੀਡੈਂਟ ਵੀ ਹਾਂ। ਇਹ ਸਰ ਇੱਥੋਂ ਦੇ ਇਸ ਤਰ੍ਹਾਂ ਹੈ ਕਿ ਜਿਹੜੇ ਐਸਐਮਓ ਸਰ ਸੀਗੇ, ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਜੋ ਵੀ ਡਿਪਾਰਟਮੈਂਟ ਸੀਗਾ, ਉਹਨਾਂ ਨੇ ਸਾਡੀ ਸੰਸਥਾ ਨੂੰ ਰਿਕੁਐਸਟ ਕੀਤੀ ਕਿ ਸਾਡੇ ਇੱਥੇ ਕਾਫੀ ਜ਼ਿਆਦਾ ਮਤਲਬ ਕੁਝ ਪੇਸ਼ੈਂਟ ਵਗੈਰਾ ਨੇ ਤੇ ਤੁਸੀਂ ਇੱਕ ਆਪਣੀ ਸੰਸਥਾ ਦੁਆਰਾ ਵੀ ਇੱਥੇ ਕੈਂਪ ਲਗਾਓ। ਤੇ ਉਹਨਾਂ ਨੇ ਫਿਰ ਸਾਡੇ ਐਮਸੀ ਸਾਹਿਬਾਨ ਨੂੰ, ਜਿਹੜੇ ਇਲਾਕੇ ਦੇ ਮੌਜੂਦਾ ਐਮਸੀ ਨੇ, ਉੱਥੇ ਹਸਪਤਾਲ ਬੁਲਾ ਕੇ ਸਾਡੀ ਮੀਟਿੰਗ ਕਰਾਈ ਤੇ ਮੀਟਿੰਗ ਤੋਂ ਉਪਰੰਤ ਸਾਨੂੰ ਇਹ ਪਤਾ ਲੱਗਾ ਕਿ ਇਹਨਾਂ ਦਾ ਕਾਫੀ ਅੱਛਾ ਹੈ, ਅੱਗੇ ਹੋ ਕੇ ਆਪਣਾ ਸੋਸ਼ਲ ਵਰਕਰ ਵਰਕ ਕਰ ਰਹੇ ਨੇ। ਤੇ ਅੱਜ ਇਹਨਾਂ ਨੇ ਇਸ ਪਿੰਡ ਦੇ ਵਿੱਚ, ਮਤਲਬ ਸੋਰੀ, ਇਸ ਜਗ੍ਹਾ ਦੇ ਉੱਤੇ ਬਹੁਤ ਵਧੀਆ ਇਹਨਾਂ ਉਪਰਾਲਾ ਕਰਕੇ ਤੇ ਅੱਜ ਸਾਰੇ ਪਿੰਡ ਧੂਰੀ ਦੇ ਵਿਲੇਜ ਦੇ ਨੇੜੇ ਨੇੜੇ ਦੇ ਜਾਂ ਧੂਰੀ ਦੇ ਸਾਰੇ ਪੇਸ਼ੈਂਟ ਬੁਲਾਏ।
ਆਪ ਇਸ ਚੀਜ਼ ਦੀ ਮਤਲਬ ਇੱਕ ਮਰੀਜ਼ਾਂ ਦਾ ਇੱਕ ਦੁੱਖ ਸਮਝਦੇ ਆ, ਉਹਨਾਂ ਭੈਣਾਂ ਦਾ। ਅਸੀਂ ਹਰ ਵਾਰ ਦੇਖਿਆ ਹੁੰਦਾ ਕਿ ਅੱਖਾਂ ਦੇ ਕੈਂਪ ਲੱਗਦੇ ਆ, ਦੰਦਾਂ ਦੇ ਕੈਂਪ ਲੱਗਦੇ ਆ, ਹੈਪੇਟਾਈਟਸ ਦੇ ਕੈਂਪ ਲੱਗਦੇ ਆ। ਮਤਲਬ ਸਾਡਾ ਇਹ ਬਾਰ੍ਹਵਾਂ ਕੈਂਪ ਅੱਜ ਲੱਗਣ ਜਾ ਰਿਹਾ ਹੈ, ਜਿਸ ਦੇ ਵਿੱਚ ਸਿਰਫ, ਮੈਂ ਮਾਣ ਨਹੀਂ ਕਰਦਾ, ਉਹ ਸੱਚੇ ਸਤਿਗੁਰ ਨੇ ਸਾਨੂੰ ਸੇਵਾ ਦਿੱਤੀ ਹੈ, ਸਿਰਫ ਇੱਕ ਪੰਜਾਬ ਤੇ ਹਰਿਆਣੇ ਦੇ ਵਿੱਚ ਵੀ ਜਿੰਨੇ ਕੈਂਪ ਲੱਗੇ ਨੇ, ਸਿਰਫ ਸਾਡੀ ਸੰਸਥਾ ਨੇ ਲਾਏ ਨੇ। ਸਾਡੀ ਸੰਸਥਾ ਤੋਂ ਇਲਾਵਾ ਕਿਸੇ ਨੇ ਅੱਜ ਤੱਕ ਕੋਈ ਬਾਂਝਪਨ ਦਾ ਕੈਂਪ ਨਹੀਂ ਲਾਇਆ, ਕਿਉਂਕਿ ਇੱਕ ਕੈਂਪ ਦੇ ਉੱਤੇ ਮਰ ਕੇ ਚਾਰ ਜਾਂ ਪੰਜ ਲੱਖ ਰੁਪਈਆ ਖਰਚਾ ਆਉਂਦਾ, ਉਹ ਵੀ ਕਿਹੜੇ ਅੱਖਾਂ ਦੇ, ਦੰਦਾਂ ਦੇ, ਵੱਡੇ ਤੋਂ ਵੱਡਾ ਖਰਚਾ। ਲੇਕਿਨ ਜਿੱਥੇ ਆਹ ਕੈਂਪ ਲੱਗਾ ਹੈ, ਇੱਥੇ ਇੱਕ ਆਈਵੀਐਫ ਕਰਨਾ ਪਏ, ਸਾਡਾ ਜੋ ਪੈਸਾ ਅਸੀਂ ਆਈਵੀਐਫ ਸੈਂਟਰ ਨੂੰ ਦਿੰਦੇ ਹਾਂ, ਅੱਸੀ ਹਜ਼ਾਰ ਰੁਪਏ ਦਿੰਦੇ ਹਾਂ। ਤੁਸੀਂ ਇੱਕ ਹਿਸਾਬ ਲਗਾਓ ਕਿ ਕਿੰਨੇ ਪੇਸ਼ੈਂਟ, ਕਿੰਨਿਆਂ ਦਾ ਟ੍ਰੀਟਮੈਂਟ, ਕਿੰਨੇ ਕਰੋੜ ਰੁਪਈਆ ਜਾ ਕੇ ਅਸੀਂ ਕਿਸੇ ਹਸਪੀਟਲ ਨੂੰ ਪੇ ਕਰਨਾ। ਸਾਡਾ ਕੋਈ ਨਿੱਜੀ ਕੋਈ ਆਪਣਾ ਕੋਈ ਹਸਪੀਟਲ ਨਹੀਂ ਹੈ ਕਿ ਕੱਲ ਨੂੰ ਕਿਸੇ ਦੇ ਮਨ 'ਚ ਹੋਏ ਕਿ ਜਿਵੇਂ ਅੱਖਾਂ ਵਾਲੇ ਆ ਕੇ ਕੈਂਪ ਲਗਾ ਲੈਂਦੇ ਨੇ, ਸਾਡੇ ਹਸਪੀਟਲ 'ਚ ਆ ਜਾਓ ਜੀ, ਅਸੀਂ ਉੱਥੇ ਤੁਹਾਡਾ ਇਹ ਪੰਜ ਹਜ਼ਾਰ ਦਾ ਲੈਂਸ ਦੋ ਹਜ਼ਾਰ 'ਚ ਪਏਗਾ, ਦੋ ਹਜ਼ਾਰ ਵਾਲਾ ਲੈਂਸ ਜਿਹੜਾ ਹਜ਼ਾਰ ਰੁਪਏ 'ਚ ਪੈ ਜਾਏਗਾ। ਸਾਡਾ ਕੋਈ
ਮੈਡਮ, ਜੋ ਅੱਜ ਕਹੋਗੇ ਉਹਦੇ ਲਈ?
ਸਰ, ਇਹ ਉਪਰਾਲਾ ਜਿਹੜਾ ਕੀਤਾ ਸੰਸਥਾ ਨੇ, ਬਹੁਤ ਵਧੀਆ ਕੀਤਾ ਜੀ। ਜਿਹੜੇ ਲੇਡੀਜ਼ ਨੂੰ ਪਤਾ ਸੀ- ਅ, ਨਹੀਂ ਵੀ ਪਤਾ ਸੀ ਵੀ ਅਸੀਂ ਬੱਚਾ ਅ, ਵੀ ਪੈਦਾ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਅੱਜ ਆਸ ਹੋਊਗੀ ਵੀ ਅਸੀਂ ਪੈਦਾ ਕਰ ਸਕਦੇ ਹਾਂ।
ਕੀ ਕਹੋਗੇ ਆਸ਼ਾ ਅ, ਵੀ ਸਰਵੇ ਕਰਨ ਨੂੰ?
ਪੰਦਰਾਂ ਵੀਹ ਦਿਨ ਹੋ ਗਏ।
ਕੀ ਇਹਦੇ ਵਿੱਚ ਜਿਹੜਾ ਤੁਸੀਂ ਇਹ ਚ?
ਨਹੀਂ, ਸਾਰਿਆਂ ਲਈ ਕੀਤਾ ਜੀ, ਡੋਰ ਟੂ ਡੋਰ ਜਾ ਕੇ ਸਾਰਿਆਂ ਲਈ ਕੀਤਾ ਅਸੀਂ।
ਕੀ ਨਾਮ ਹੈ ਜੀ?
ਮੈਂ ਰੁਪਿੰਦਰ ਕੌਰ ਆਸ਼ਾ, ਧੂਰੀ ਪਿੰਡ ਤੋਂ।
ਹੋਗੇ ਉਹਦੇ ਲਈ?
ਜਿਹੜਾ ਇਹ ਕੈਂਪ ਲਗਾਇਆ ਗਿਆ, ਇਹ ਬਹੁਤ ਵਧੀਆ ਸਰਕਾਰ ਵੱਲੋਂ ਜਾਂ ਕਹਿ ਲਓ ਐਨਜੀਓ ਸਰਕਾਰ ਵੱਲੋਂ ਜਾਂ ਐਨਜੀਓ ਵੱਲੋਂ ਬਹੁਤ ਵਧੀਆ ਉਪਰਾਲਾ ਇਹ। ਜਿਹੜੀਆਂ ਸਾਡੀਆਂ ਭੈਣਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜਿਨ੍ਹਾਂ ਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ, ਵਿਚਾਰੀਆਂ ਧੋਖੇ ਦੇ ਵਿੱਚ ਸੀਗੀਆਂ ਜਾਂ ਉਹਨਾਂ ਨੂੰ ਕੋਈ ਵੀ ਕਿਸੇ ਚੀਜ਼ ਦੀ ਨੌਲੇਜ ਨਹੀਂ ਸੀ, ਅੱਜ ਉਹਨਾਂ ਨੂੰ ਸਾਰਾ ਗਾਈਡ ਕੀਤਾ ਗਿਆ, ਉਹਦੇ ਬਾਰੇ ਦੱਸਿਆ ਗਿਆ, ਇਲਾਜ ਦੇ ਅਕੋਰਡਿੰਗ ਦੱਸਿਆ ਗਿਆ, ਨਾਲੇ ਦੱਸਿਆ ਗਿਆ ਇਸ ਵਿੱਚ ਇਹਨਾਂ ਦਾ ਕੋਈ ਖਰਚਾ ਨਹੀਂ ਹੈਗਾ। ਜੋ ਇੰਨੇ ਇੰਨੇ ਪੈਸੇ ਲੈ ਕੇ ਵੀ ਵਿਚਾਰੇ ਭਟਕਦੇ ਰਹਿੰਦੇ ਸੀਗੇ, ਉਹਨਾਂ ਨੂੰ ਅੱਜ ਇੱਥੇ ਸਹੀ ਗਾਈਡਲਾਈਨ ਦਿੱਤੀ ਗਈ ਹੈ।
ਕੀ ਕਹੋਗੇ ਜੀ?
ਹਾਂਜੀ, ਜ਼ਿਲ੍ਹੇ ਵਿੱਚ ਕਦੇ ਵੀ ਇਹੋ ਜਿਹਾ ਪਹਿਲਾਂ ਕੈਂਪ ਨਹੀਂ ਲੱਗਿਆ। ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਜਿਹੜੇ ਕਿ ਅਸੀਂ ਇਸ ਹਨੇਰੇ ਵਿੱਚ ਹੀ ਸਮਝ ਲਓ ਹੈਗੇ ਸੀਗੇ ਵੀ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ। ਇਹ ਕੈਂਪ ਲਗਾ ਕੇ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਸਾਰਿਆਂ ਨੂੰ ਜਾਗਰੂਕ ਕੀਤਾ।
ਸਾਰਿਆਂ ਨੂੰ ਜਾਗਰੂਕ।
ਤੁਹਾਨੂੰ ਕਰ ਰਹੇ ਹੋ?
ਸਾਨੂੰ ਤਾਂ ਦਸ ਦਸ ਪੰਦਰਾਂ ਦਿਨ ਹੋ ਗਏ।
ਹਾਂਜੀ, ਘੱਟੋ ਘੱਟ ਦਸ ਦਿਨ ਹੋ ਗਏ ਸਾਨੂੰ ਇਸ ਇਸ ਬਾਰੇ ਸਰਵੇ ਕਰਦਿਆਂ ਨੂੰ। ਅਸੀਂ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਘਰ ਘਰ ਜਾ ਕੇ ਲੇਡੀਜ਼ ਤੋਂ ਪੁੱਛਿਆ ਸਾਰਾ ਉਹਨਾਂ ਤੋਂ ਕਿ ਕੁਛ ਲੇਡੀਜ਼ ਹੈਗੀਆਂ ਨਹੀਂ ਸੰਗਦੀਆਂ, ਦੱਸਦੀਆਂ ਸੀਗੀਆਂ, ਤੇ ਉਹਨਾਂ ਨਾਲ ਡੋਰ ਟੂ ਡੋਰ ਜਾ ਕੇ ਅਸੀਂ ਸਾਰੀਆਂ ਆਸ਼ਾ ਸਾਡੀਆਂ ਭੈਣਾਂ ਨੇ ਸਾਰੀਆਂ ਨੇ ਉਪਰਾਲਾ ਕੀਤਾ, ਮਿਹਨਤ ਕੀਤੀ। ਮਿਹਨਤ ਸਦਕਾ ਹੀ ਸਾਡਾ ਕੁਛ ਅੱਜ ਇਹ ਜਿਹੜਾ ਹੈਗਾ ਰੰਗ ਲੱਗਿਆ।
ਕੀ ਕੰਮ ਕੀਤਾ ਜੀ ਇਹਨਾਂ ਨੇ?
ਇਹ ਸੰਸਥਾ ਨੇ ਬਹੁਤ ਵਧੀਆ ਕੰਮ ਕੀਤਾ,
ਪੁੰਨ ਦਾ ਕੰਮ ਕੀਤਾ ਜੀ।
ਪੁੰਨਦਾਨ ਵਾਲਾ ਕੰਮ।
ਪੁੰਨ ਦਾ ਕੰਮ ਕੀਤਾ ਜੀ ਤੇ ਬਹੁਤ ਵਧੀਆ ਉਪਰਾਲਾ।
ਕੀ ਨਾਮ ਹੈ ਜੀ?
ਮੈਂ ਕੁਲਵਿੰਦਰ ਕੌਰ ਆਸ਼ਾ, ਧੂਰੀ। ਹਾਂਜੀ।
ਕੀ ਕਹੋਗੇ ਉਹਦੇ ਬਾਰੇ?
ਅਸੀਂ ਕੈਂਪ ਬਾਰੇ ਤਾਂ ਬਹੁਤ ਕੁਝ ਕਹਿਣਾ ਚਾਹੁੰਦੇ ਹਾਂ, ਪਰ ਮਤਲਬ ਕਿ ਆਪਾਂ ਜਿੰਨਾ ਕਹਿਣਾ ਹੋ ਸਕੇ ਓਨਾ ਕੁ ਦੱਸਾਂਗੇ, ਠੀਕ ਹੈ। ਇਹਨਾਂ ਨੇ ਸਰਕਾਰ, ਮਤਲਬ ਕਿ ਜਿਹੜੇ ਐਨਜੀਓ ਨੇ, ਬਾਹਰਲੇ ਨੇ, ਕੰਪਨੀਆਂ ਨੇ, ਇਹਨਾਂ ਨੇ ਬਹੁਤ ਵਧੀਆ ਆਪਣੇ ਲਈ ਕੀਤਾ। ਇਹ ਧੂਰੀ ਦੇ ਵਿੱਚ ਪਹਿਲਾ ਕੈਂਪ ਆ ਜੀ ਤੇ ਅਸੀਂ ਸਰਵੇ ਜੋ ਕੀਤਾ, ਸਾਨੂੰ ਪੰਦਰਾਂ ਵੀਹ ਦਿਨ ਸਰਵੇ ਵਾਸਤੇ ਵੀ ਲੱਗੇ। ਇਹਨਾਂ ਨੇ ਬਹੁਤ ਵੱਡਾ ਪੁੰਨ ਦਾ, ਮਤਲਬ ਕਿ ਪੁੰਨ ਦੇ ਭਾਗੀ ਬਣੇ ਨੇ। ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ।
ਜਿਹੜੇ ਚੀਜ਼ ਦੋਗੇ?
ਅਸੀਂ ਮੈਸੇਜ ਵੀ ਕੋਈ ਇਹਦੇ ਵਿੱਚ ਘਬਰਾਹਟ ਵਾਲੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਅੱਜ ਸਾਰਾ ਕੁਝ ਇੱਥੇ ਸਮਝ ਲਿਆ।
ਡਾਕਟਰ ਸਾਹਿਬ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਡਾਕਟਰ ਐਚ ਪੀ ਸਿੰਘ ਹੈ। ਮੈਂ ਐਨ ਆਰ I wing the S M O ਹਾਂ ਤੇ ਸੈਕੰਡ ਇਹ ਹੈ ਕਿ ਮੈਂ ਇਸ ਸੰਸਥਾ ਦਾ ਪ੍ਰੈਜ਼ੀਡੈਂਟ ਵੀ ਹਾਂ।
ਜੀ।
ਇਹ ਸਰ ਇੱਥੋਂ ਦੇ ਇਸ ਤਰ੍ਹਾਂ ਹੈ ਕਿ ਜਿਹੜੇ ਐਸਐਮਓ ਸਰ ਸੀਗੇ, ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਜੋ ਵੀ ਡਿਪਾਰਟਮੈਂਟ ਸੀਗਾ, ਉਹਨਾਂ ਨੇ ਸਾਡੀ ਸੰਸਥਾ ਨੂੰ ਰਿਕੁਐਸਟ ਕੀਤੀ ਕਿ ਸਾਡੇ ਇੱਥੇ ਕਾਫੀ ਜ਼ਿਆਦਾ ਮਤਲਬ ਕੁਝ ਪੇਸ਼ੈਂਟ ਵਗੈਰਾ ਨੇ ਤੇ ਤੁਸੀਂ ਇੱਕ ਆਪਣੀ ਸੰਸਥਾ ਦੁਆਰਾ ਵੀ ਇੱਥੇ ਕੈਂਪ ਲਗਾਓ। ਤੇ ਉਹਨਾਂ ਨੇ ਫਿਰ ਸਾਡੇ ਐਮਸੀ ਸਾਹਿਬਾਨ ਨੂੰ, ਜਿਹੜੇ ਇਲਾਕੇ ਦੇ ਮੌਜੂਦਾ ਐਮਸੀ ਨੇ, ਉੱਥੇ ਹਸਪਤਾਲ ਬੁਲਾ ਕੇ ਸਾਡੀ ਮੀਟਿੰਗ ਕਰਾਈ ਤੇ ਮੀਟਿੰਗ ਤੋਂ ਉਪਰੰਤ ਸਾਨੂੰ ਇਹ ਪਤਾ ਲੱਗਾ ਕਿ ਇਹਨਾਂ ਦਾ ਕਾਫੀ ਅੱਛਾ ਹੈ, ਅੱਗੇ ਹੋ ਕੇ ਆਪਣਾ ਸੋਸ਼ਲ ਵਰਕਰ ਵਰਕ ਕਰ ਰਹੇ ਨੇ ਤੇ ਅੱਜ ਇਹਨਾਂ ਨੇ ਇਸ ਪਿੰਡ ਦੇ ਵਿੱਚ, ਮਤਲਬ ਸੋਰੀ, ਇਸ ਜਗ੍ਹਾ ਦੇ ਉੱਤੇ ਬਹੁਤ ਵਧੀਆ ਇਹਨਾਂ ਉਪਰਾਲਾ ਕਰਕੇ ਤੇ ਅੱਜ ਸਾਰੇ ਪਿੰਡ ਧੂਰੀ ਦੇ ਵਿਲੇਜ ਦੇ ਨੇੜੇ ਨੇੜੇ ਦੇ ਜਾਂ ਧੂਰੀ ਦੇ ਸਾਰੇ ਪੇਸ਼ੈਂਟ ਬੁਲਾਏ।
ਕਰਾਉਣਾ ਜ਼ਰੂਰਤਮੰਦ ਨੇ ਜੀ?
ਸਰ, ਇਸ ਤਰ੍ਹਾਂ ਹੈ, ਜੋ ਸਾਡੀ ਸੰਸਥਾ ਹੈਗੀ ਹੈ ਮਾਤਾ ਗੁਜਰ ਕੌਰ ਹੈਲਥ ਕੇਅਰ ਸੈਂਟਰ, ਪਿੰਡ ਉੱਚਾ ਰਿਉਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਮਤਲਬ ਉੱਥੇ ਕਾਫੀ ਦੇਰ ਤੋਂ ਆਪਣੀ ਐਨ ਆਰ I wing ਤੋਂ ਸੇਵਾਵਾਂ ਜਿਹੜੀਆਂ ਅਸੀਂ ਜਾਰੀ ਰੱਖੀਆਂ ਹੋਈਆਂ ਨੇ। ਇਹਦੇ ਵਿੱਚ ਕਾਰਨ ਇਹ ਹੈ ਕਿ ਅਸੀਂ ਕਿਸੇ ਸਾਡਾ ਕੋਈ ਨਿੱਜੀ ਹਸਪਤਾਲ ਨਹੀਂ ਹੈ ਵੀ ਆ ਅਸੀਂ ਇਹਨਾਂ ਦਾ ਟ੍ਰੀਟਮੈਂਟ ਕਰਨਾ ਹੈ। ਪੇਸ਼ੈਂਟ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਇਨਫਰਟੀਲਿਟੀ ਟ੍ਰੀਟਮੈਂਟ ਆਪਣਾ ਲਏ ਹਸਪੀਟਲ ਚੋਂ, ਸਾਡੀ ਸੰਸਥਾ ਉਸ ਹਸਪੀਟਲ ਨੂੰ ਪੇ ਕਰੇਗੀ ਪੇਮੈਂਟ, ਅਸੀਂ ਉਹਨੂੰ ਹਸਪਤਾਲ ਨੂੰ ਪੇ ਕਰ ਦਾਂਗੇ। ਪੇਸ਼ੈਂਟ ਜਿਹੜੇ ਮਰਜ਼ੀ ਹਸਪਤਾਲ 'ਚ ਆਪਣਾ ਟ੍ਰੀਟਮੈਂਟ ਕਰਾਏ। ਇਹ ਸਰ ਸਾਡਾ ਬਾਰ੍ਹਵਾਂ ਕੈਂਪ ਹੈ ਹੁਣ ਧੂਰੀ ਦੇ ਵਿੱਚ ਤੇ ਲੇਕਿਨ ਜਿੱਥੇ ਵੀ ਅਸੀਂ ਲਗਾਇਆ ਹੈ, ਸਾਨੂੰ ਪਤਾ ਹੈ ਹਰ ਇੱਕ ਐਨਜੀਓ ਵਾਲੇ ਨੇ ਕਿਸੇ ਅੱਖਾਂ ਤੇ ਲਗਾਏ, ਦੰਦਾਂ ਤੇ ਲਗਾਏ, ਕਿਸੇ ਕੈਂਸਰ ਦੇ ਲਗਾਏ। ਮਤਲਬ ਜਿਹੜਾ ਇੱਕ ਬਾਂਝਪਨ ਦਾ ਕੈਂਪ ਹੈ, ਉਹ ਇੱਕ ਮੇਰੇ ਖਿਆਲ ਮੈਨੂੰ ਅੱਜ ਤੋਂ ਪਹਿਲਾਂ ਕੋਈ ਐਸੀ ਸੰਸਥਾ ਨਹੀਂ ਮਿਲੀ ਕਿ ਜਿਸ ਨੇ ਕਿਹਾ ਵੀ ਅਸੀਂ ਇਹ ਕੈਂਪ ਨੂੰ ਲਗਾਵਾਂਗੇ, ਕਿਉਂਕਿ ਇਹਦਾ ਖਰਚਾ ਹੀ ਬਹੁਤ ਜ਼ਿਆਦਾ, ਇੱਕ ਹੀ ਕੇਸ ਦੇ ਉੱਤੇ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਇੱਕ ਪੇਸ਼ੈਂਟ ਦਾ ਖਰਚਾ ਆ ਜਾਂਦਾ, ਜੋ ਕਿ ਪੇਸ਼ੈਂਟ ਬਹੁਤ ਜ਼ਿਆਦਾ ਨਿਕਲਦੇ ਨੇ। ਮਤਲਬ ਐਂ ਲੈ ਕੇ ਚੱਲੋ ਕਿ ਦੋ ਢਾਈ ਕਰੋੜ ਦੀ ਮਤਲਬ ਅਮਾਉਂਟਸ ਦੇ ਨਾਲ ਇੱਕ ਕੈਂਪ ਜਿਹੜਾ ਹੈ ਉਹ ਕੰਪਲੀਟ ਹੁੰਦਾ।
ਅੱਜ ਕਰ ਰਹੇ ਹੋ?
ਦੇਖੋ, ਜੋ ਸਾਡੀ ਹੈਲਥ ਡਿਪਾਰਟਮੈਂਟ ਦੀ ਆਸ਼ਾ ਵਰਕਰਸ ਨੇ ਸਾਨੂੰ ਰਿਪੋਰਟਸ ਦਿੱਤੀ ਹੈ, ਉਹ ਨੀਅਰ ਅਬਾਊਟ ਲੈ ਕੇ ਚੱਲੋ ਕਿ ਸਾਡੇ ਕੋਲ ਦੋ ਸੌ ਤੋਂ ਪਲੱਸ ਜਿਹੜਾ ਇਹ ਪੇਸ਼ੈਂਟ ਹਜੇ ਹੈ।
ਕਰ ਸਕਦਾ।
ਜਿਹੜੇ ਐਮਸੀ ਸਾਹਿਬਾਨ ਨੇ, ਉਹਨਾਂ ਦੇ ਨਾਮ ਨੋਟ ਕਰ ਲੈਣਗੇ। ਜਿਸ ਜਗ੍ਹਾ ਦੇ ਵਿੱਚ ਦੁਬਾਰਾ ਕਿਤੇ ਕੈਂਪ ਹੋਵੇਗਾ, ਉਸ ਪੇਸ਼ੈਂਟ ਨੂੰ ਅਸੀਂ ਦੁਬਾਰਾ ਉੱਥੇ ਬੁਲਾ ਸਕਦੇ ਹਾਂ, ਭਾਈ ਵੀ ਉਸ ਟਾਈਮ ਉਹ ਮੌਜੂਦਾ ਨਹੀਂ ਆਇਆ ਸੀ ਜਾਂ ਕੋਈ ਐਮਰਜੈਂਸੀ ਦੇ ਵਿੱਚ ਸੀ, ਉਹ ਸਾਡੇ ਐਮਸੀ ਸਾਹਿਬ ਨਾਲ ਕੰਟੈਕਟ ਕਰੇ, ਉਹ ਉਹਨੂੰ ਉੱਥੇ ਭੇਜ ਦੇਣਗੇ। ਬਾਕੀ ਇਹਨਾਂ ਕੋਲ ਸਾਰਿਆਂ ਕੋਲ ਸਾਡਾ ਐਡਰੈਸ ਹੈ, ਫੋਨ ਨੰਬਰ ਨੇ, ਜਦੋਂ ਮਰਜ਼ੀ ਵਿੱਚ ਸਾਡੇ ਕੋਲ ਆ ਕੇ, ਸਾਡੀ ਸੰਸਥਾ ਦੇ ਕੋਲ ਆ ਕੇ, ਸਾਡੇ ਡਿਸਪੈਂਸਰੀ ਸੈਂਟਰ 'ਚ ਆ ਕੇ ਸਾਨੂੰ ਮਿਲ ਸਕਦੇ ਨੇ ਪੇਸ਼ੈਂਟ।
ਸਰ, ਇੱਕ ਲੇਡੀਜ਼ ਨੂੰ ਕੀ ਕਹੋਗੇ ਉਹਨਾਂ ਨੂੰ ਜੀ?
ਦੇਖੋ, ਘਬਰਾਹਟ ਤਾਂ ਉਹਨਾਂ ਦੇ ਮਨ 'ਚ ਹੈ ਕਿ ਇੰਨੇ ਪੇਸ਼ੈਂਟ ਆਏ ਆ, ਸਾਡੇ ਹੋਏਗਾ ਕੇਸ, ਨਹੀਂ ਹੋਏਗਾ, ਟ੍ਰੀਟਮੈਂਟ ਹੋਏਗਾ, ਇੰਨੇ ਜਣਿਆਂ ਨੂੰ ਟ੍ਰੀਟਮੈਂਟ ਦੇ ਪਾਣਗੇ, ਕਿਸ ਦਾ ਨੰਬਰ ਆਏਗਾ, ਕਿਸ ਦਾ ਨਹੀਂ ਆਏਗਾ। ਟੈਨਸ਼ਨ ਹਰ ਪੇਸ਼ੈਂਟ ਨੂੰ ਹੁੰਦੀ ਹੈ ਵੀ ਕਿਤੇ ਇਹ ਨਾ ਹੋਏ ਸਾਡੇ ਆਉਣ ਤੱਕ ਇਹਨਾਂ ਕੋਲ ਅਮਾਉਂਟ ਖਤਮ ਹੋ ਜੇ ਜਾਂ ਪੇਸ਼ੈਂਟ ਓਨੇ ਕੁ ਲੈਣ। ਬਾਕੀ ਜੋ ਅਕਾਲ ਪੁਰਖ ਨੇ ਜਿੰਨੀ ਸਾਨੂੰ ਸੇਵਾ ਲਿਖੀ, ਓਨੇ ਕੁ ਦੀ ਤੇ ਅਸੀਂ ਕਰਾਂਗੇ। ਬਾਕੀ ਅੱਗੇ ਹੁਣ ਇਹਨਾਂ ਦੇ ਕਰਮ ਨੇ, ਕੁਝ ਪੇਸ਼ੈਂਟ ਦੇ ਕਰਮ ਵੀ ਹੈ।
ਕੀ ਕਹੋਗੇ ਉਹਦੇ ਲਈ ਡਾਕਟਰ ਸਾਹਿਬ ਨੂੰ?
ਮਾਤਾ ਗੁਜਰ ਕੌਰ ਫਾਊਂਡੇਸ਼ਨ ਵੱਲੋਂ, ਐਨ ਆਰ I ਵੀਰਾਂ ਵੱਲੋਂ ਤੇ ਡਾਕਟਰ ਸਾਹਿਬ ਵੱਲੋਂ ਸਾਡੀ ਬੇਨਤੀ ਤੇ ਇੱਥੇ ਇਹ ਕੈਂਪ ਲਗਾਇਆ ਗਿਆ, ਜਿਸ ਨਾਲ ਅਸੀਂ ਵੀ ਦੇਖਿਆ ਵੀ ਅੱਜ ਤੱਕ ਇਹੋ ਜਿਹਾ ਕੈਂਪ ਅਸੀਂ ਕਿਤੇ ਦੇਖਿਆ ਨਾ ਸੁਣਿਆ।
ਥੋੜ੍ਹਾ ਜਿਹਾ ਉੱਚੀ ਉੱਚੀ।
ਤਾਂ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਵੀ ਜਿਹੜੇ ਜ਼ਮੀਨੀ ਲੈਵਲ ਤੇ ਹਾਲਾਤ ਨੇ, ਇਹ ਗੱਲਾਂ ਕੁਝ ਲੋਕ ਬਾਹਰ ਨਹੀਂ ਦੱਸਦੇ, ਹਿਚਕਚਾਹਟ ਕਰਦੇ ਨੇ ਵੀ ਸਾਡੀ ਕੋਈ ਗੱਲ ਪਤਾ ਨਹੀਂ ਕਿੱਦਾਂ ਕੋਈ ਸਮਝੇਗਾ ਕਿ ਨਹੀਂ ਸਮਝੇਗਾ, ਪਰ ਵਧੀਆ ਰਿਸਪੌਂਸ ਮਿਲ ਰਿਹਾ।
ਬਿਲਕੁਲ।
ਸਾਡੇ ਸ਼ਹਿਰ ਦੇ ਤੇ ਪਿੰਡਾਂ ਦੇ ਵੀਰ ਭੈਣਾਂ ਆਏ ਬੈਠੇ ਨੇ। ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦਾ ਵੀ ਜੇ ਕੋਈ ਰਹਿ ਜਾਂਦਾ ਤਾਂ ਉਹਨਾਂ ਦਾ ਵੀ ਇਲਾਜ ਵੀ ਫਾਊਂਡੇਸ਼ਨ ਵੱਲੋਂ ਕਰਾਇਆ ਜਾਵੇ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ।
ਇਹ ਕੀ ਸੋ ਗੱਲ ਹੈ, ਕੀ ਕਹੋਗੇ ਲੋਕਾਂ ਨੂੰ?
ਇਹ ਸਰ ਇਹੀ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਵੀ ਇਹ ਗੱਲ ਦੀ ਜਿਹੜੀ ਨਾ ਅਸੀਂ ਅਨਾਉਂਸਮੈਂਟ ਕਰਾਈ ਤਾਂ ਅਸੀਂ ਆਪ ਨਹੀਂ ਸੋਚਿਆ ਸੀ ਵੀ ਇੰਨੇ ਪੇਸ਼ੈਂਟ ਨਿਕਲ ਕੇ ਆਉਣਗੇ। ਜਦੋਂ ਅਸੀਂ ਅੱਜ ਦੇਖਿਆ ਤਾਂ ਅਸੀਂ ਆਪ ਦੇਖਿਆ ਵੀ ਯਾਰ ਇੰਨੇ ਪੇਸ਼ੈਂਟ ਆ ਸਕਦੇ ਨੇ, ਵੀ ਇੰਨੀ ਲੋਕਾਂ ਨੂੰ ਦਿੱਕਤ ਆ। ਤਾਂ ਅਸੀਂ ਤਾਂ ਡਾਕਟਰ ਸਾਹਿਬ ਦਾ ਤੇ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਇਹ, ਅਸੀਂ ਬੜੇ ਭਾਗਸ਼ਾਲੀ ਹਾਂ ਵੀ ਇਹ ਕੈਂਪ ਦੀ ਸੇਵਾ ਜੋ ਸਾਨੂੰ ਕਰਨ ਨੂੰ ਮਿਲੀ ਸਾਡੇ ਐਮਸੀ ਸਾਹਿਬਾਨ ਤੇ ਵੀਰਾਂ ਨਾਲ। ਅਸੀਂ ਇਹੀ ਬੇਨਤੀ ਕਰਾਂਗੇ ਡਾਕਟਰ ਸਾਹਿਬ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀ ਜੇ ਕੋਈ ਵੀਰ ਭਰਾ, ਕੋਈ ਭੈਣ ਰਹਿ ਗਈ ਹੈ ਤਾਂ ਉਹਨਾਂ ਨੂੰ ਵੀ ਆਪਾਂ ਰਾਹਤ ਦੇ ਸਕੀਏ।
ਤੁਹਾਡੇ ਵੱਲੋਂ।
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਅਗਰ ਕੋਈ ਮੇਰਾ ਵੀਰ ਭਰਾ ਇਸ ਕੈਂਪ ਤੋਂ ਜਾਣੂ ਨਹੀਂ ਹੋਇਆ, ਰਹਿ ਗਿਆ, ਤਾਂ ਉਹ ਸਾਡੇ ਜਿਹੜੇ ਐਮਸੀ ਸਾਹਿਬਾਨ ਨੇ ਇਹਨਾਂ ਨੂੰ ਲਿਖਾਵੇ, ਆਪਣੇ ਆਸ਼ਾ ਵਰਕਰ ਨੂੰ ਲਿਖਾਵੇ, ਤਾਂ ਉਹਨਾਂ ਦਾ ਵੀ ਆਪਾਂ ਕੋਈ ਨਾ ਕੋਈ ਹੱਲ ਕਰਾਂਗੇ।
ਮੈਂ ਇਸ ਕੈਂਪ ਬਾਰੇ ਸਾਰਿਆਂ ਨਾਲੋਂ ਪਹਿਲਾਂ ਤਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਲਿੰਕ ਜਾ ਕੇ ਸਾਡੇ ਨਾਲ ਤਾਲਮੇਲ ਬਣਾ ਕੇ ਮੇਰੇ ਵਾਰਡ ਦੇ ਵਿੱਚ, ਚਲੋ ਵਾਰਡ ਨਹੀਂ, ਸ਼ਹਿਰ ਦੇ ਵਿੱਚ ਕੈਂਪ ਲੱਗਿਆ। ਇਹ ਪਹਿਲੀ ਵਾਰ ਹੀ ਲੱਗਿਆ ਸੀ, ਮੈਂ ਤਾਂ ਸੁਣਿਆ ਹੀ ਨਹੀਂ ਸੀ ਅੱਜ ਤੱਕ ਵੀ ਇਹ ਬਾਂਝਪਨ ਦੇ ਕੈਂਪ ਹੁੰਦੇ ਨੇ, ਕਿਉਂ ਐਡ ਜ਼ਰੂਰ ਆਉਂਦੇ ਨੇ, ਬਾਂਝਪਨ ਦਾ ਇਲਾਜ ਕਰਾਓ, ਪਰ ਉਹ ਡਾਕਟਰ ਸਾਹਿਬ ਨਿੱਜੀ, ਉਹ ਨਿੱਜੀ ਸਵਾਰਥ ਹੋ ਗਏ, ਉਹ ਪ੍ਰੋਫੈਸ਼ਨਲ ਜਿਹੜੀ ਦੁਕਾਨਦਾਰੀ ਹੋ ਗਈ। ਪਰ ਇਹ ਜਿਹੜਾ ਕੰਮ ਕਰ ਰਹੇ ਨੇ ਐਨ ਆਰ ਆਈ ਵੀਰਾਂ ਦੇ ਸਹਾਇਤਾ ਦੇ ਨਾਲ, ਐਸਐਮਓ ਸਾਹਿਬ ਨੇ, ਪ੍ਰੈਜ਼ੀਡੈਂਟ ਵੀ ਨੇ, ਬਹੁਤ ਵਧੀਆ ਗੱਲ ਹੈ। ਉਹ ਇਹੀ ਗੱਲ ਹੈ, ਪਰੋਚਾ ਜੀ ਨੇ ਸਾਨੂੰ ਦੱਸਿਆ ਵੀ ਨਹੀਂ ਦੱਸ ਸਕਦੇ ਕਿ ਕਈ ਮਰੀਜ਼ ਇਸ ਚੀਜ਼ਾਂ ਗੱਲਾਂ ਨੂੰ, ਪਰ ਅੱਜ ਸਾਨੂੰ ਅਸੀਂ ਆਪ ਮੈਂ ਹੈਰਾਨ ਹੈ ਵੀ ਇੰਨੇ ਮਰੀਜ਼ ਦੁਖੀ ਨੇ ਇਸ ਚੀਜ਼ਾਂ ਤੋਂ, ਪਰ ਡਾਕਟਰ ਸਾਹਿਬ ਦੀ ਛਤਰ ਛਾਇਆ ਹੇਠ ਅੱਜ ਪ੍ਰਮਾਤਮਾ ਨੂੰ ਇਹੀ ਕਹਿਣਾ ਹੈ, ਇਹਨਾਂ ਦਾ ਵਿਚਾਰਿਆਂ ਦਾ ਇਲਾਜ ਹੋਵੇ, ਘਰਾਂ ਵਿੱਚ ਦੀਵਾ ਬਲੇ, ਬਸ ਇਹੀ ਬੇਨਤੀ ਹੈ ਜੀ। ਹੋਰ ਵੀ ਜਿਹੜੇ ਰਹਿ ਗਏ ਵਾਂਝੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਕੋਈ ਰਹੇ ਨਾ ਜੀ, ਪਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਦਊਗਾ।